ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਰਹਿਰਾਸ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੁਆਰਾ ਰਚਿਤ ਕੁਛ ਕੁ ਗੁਰਬਾਣੀ ਵਿਚਾਰ ਸੁਣਦੇ ਹਾਂ। ਰਾਗ ਗੁਜਰੀ ਮਹੱਲਾ ਚੌਥਾ। ਹਰ ਕੇ ਜਨ ਸਤਿਗੁਰੂ ਸਤਿ ਪੁਰਖਾ, ਬਿਨਉ ਕਰੋ ਗੁਰ ਪਾਸ। ਹਰ ਕੇ ਜਨ ਸਤਿਗੁਰੂ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਸ੍ਰੀ ਗੁਰੂ ਰਾਮਦਾਸ ਜੀ ਆਪਣੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਅੱਗੇ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਇਸ ਤਰ੍ਹਾਂ ਬੇਨਤੀ ਕਰਦੇ ਹਨ। ਹਰ ਕੇ ਜਨ ਸਤਿਗੁਰੂ ਸਤਿਪੁਰਖਾ, ਬਿਨਉ ਕਰੋ ਗੁਰ ਪਾਸ। ਸ੍ਰੀ ਗੁਰੂ ਰਾਮਦਾਸ ਜੀ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਆਪਣੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਅੱਗੇ ਬੇਨਤੀਆਂ ਕਰਦੇ ਹਨ ਕਿ ਹੇ ਈਸ਼ਵਰ ਦੇ ਰੂਪ, ਕਿ ਹੇ ਈਸ਼ਵਰ ਦੇ ਰੂਪ ਪੂਰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ, ਅਸੀਂ ਤੁਹਾਡੇ ਅੱਗੇ ਦੋਵੇਂ ਹੱਥ ਜੋੜ ਕੇ ਬੇਨਤੀਆਂ ਕਰਦੇ ਹਾਂ। ਕੀ ਬੇਨਤੀਆਂ ਕਰਦੇ ਹਾਂ? ਹਮ ਕੀਰੇ ਕਿਰਮ ਸਤਿਗੁਰੂ ਸਰਨਾਈ, ਕਰ ਦਇਆ ਨਾਮ ਪ੍ਰਗਾਸ। ਕਿ ਅਸੀਂ ਗੰਦਗੀ ਦੇ ਕੀੜੇ ਹਾਂ, ਕਿ ਅਸੀਂ ਗੰਦਗੀ ਦੇ ਕੀੜੇ ਹਾਂ, ਗੰਦਗੀ ਦੇ ਕਿਰਮ ਹਾਂ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਸਾਡੇ ਉੱਤੇ ਦਇਆ ਕਰੋ, ਸਾਡੇ ਉੱਤੇ ਮਿਹਰ ਕਰੋ, ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਅੰਦਰ ਉਸ ਨਾਮ ਦਾ ਪ੍ਰਕਾਸ਼ ਕਰੋ, ਸਾਡੇ ਅੰਦਰ ਉਸ ਨਾਮ ਦਾ ਪ੍ਰਕਾਸ਼ ਕਰੋ। ਮੇਰੇ ਮੀਤ ਗੁਰਦੇਵ ਮੋਕੂ RAM ਨਾਮ ਪ੍ਰਗਾਸ। ਹੇ ਮੇਰੇ ਗੁਰੂਦੇਵ ਸ੍ਰੀ ਗੁਰੂ ਰਾਮਦਾਸ ਜੀ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਸ੍ਰੀ ਗੁਰੂ ਅਮਰਦਾਸ ਜੀ ਅੱਗੇ ਬੇਨਤੀਆਂ ਕਰਦੇ ਹਨ। ਮੇਰੇ ਮੀਤ ਗੁਰਦੇਵ ਮੋਕੂ, ਕਿ ਹੇ ਮੇਰੇ ਮਿੱਤਰ ਗੁਰਦੇਵ ਸਤਿਗੁਰੂ ਜੀ, ਮੋਕੂ RAM ਨਾਮ ਪ੍ਰਗਾਸ, ਮੈਨੂੰ ਰਾਮ ਦਾ ਨਾਮ ਦੇ ਕੇ, ਮੈਨੂੰ ਉਹ ਈਸ਼ਵਰ ਦਾ ਸੱਚਾ ਨਾਮ ਦੇ ਕੇ, ਮੇਰੇ ਮੱਥੇ ਉੱਤੇ ਹੱਥ ਧਰ ਕੇ, ਮੈਨੂੰ ਉਹ ਬ੍ਰਹਮ ਗਿਆਨ ਦੇ ਕੇ ਮੇਰੇ ਅੰਦਰ ਪ੍ਰਕਾਸ਼ ਕਰੋ, ਮੇਰੇ ਅੰਦਰ ਵੀ ਉਸ ਹਰੀ ਦਾ ਪ੍ਰਕਾਸ਼ ਕਰੋ, ਮੈਨੂੰ ਵੀ ਉਸ ਹਰੀ ਦੇ, ਉਸ ਈਸ਼ਵਰ ਦੇ ਦਰਸ਼ਨ ਕਰਾਓ। ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਪੂਰਨ ਗੁਰੂ ਦੀ ਮੱਤ ਲੈ ਕੇ ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਨਾ ਹੀ, ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕਰਕੇ ਉਸ ਦਾ ਸਿਮਰਨ ਕਰਨਾ ਹੀ ਮੇਰੇ ਪ੍ਰਾਣਾਂ ਦਾ ਸਖਾਈ ਹੈ। ਉਹ ਸੱਚੇ ਨਾਮ ਦਾ ਸਿਮਰਨ ਹੀ ਉਹ ਸੱਚੇ ਨਾਮ ਦਾ ਸਿਮਰਨ ਹੀ ਮੇਰੇ ਪ੍ਰਾਣਾਂ ਦਾ ਸਖਾਈ ਹੈ, ਮੇਰੀ ਰੱਖਿਆ ਕਰਨ ਵਾਲਾ ਹੈ। ਹਰ ਕੀਰਤ ਹਮਰੀ ਰਹਿ ਰਾਸ। ਤੇ ਉਹ ਸੱਚਾ ਨਾਮ ਪ੍ਰਾਪਤ ਕਰਕੇ ਉਸ ਦਾ ਸਿਮਰਨ ਕਰਨਾ ਤੇ ਉਸ ਹਰੀ ਦਾ ਜਸ ਕਰਨਾ, ਇਹੀ ਸਾਡੀ ਤੁਹਾਡੇ ਅੱਗੇ ਅਰਦਾਸ ਹੈ ਕਿ ਅਸੀਂ ਤੁਹਾਡੇ ਤੋਂ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਹੇ ਗੁਰੂ ਅਮਰਦਾਸ ਜੀ, ਅਸੀਂ ਤੁਹਾਡੀ ਮੱਤ ਲੈ ਕੇ ਤੁਹਾਡੇ ਤੋਂ ਉਹ ਨਾਮ ਪ੍ਰਾਪਤ ਕਰਕੇ ਉਸ ਦਾ ਸਿਮਰਨ ਕਰੀਏ, ਉਹ ਨਾਮ ਹੀ ਸਾਡੇ ਪ੍ਰਾਣਾਂ ਦਾ ਸਖਾਈ ਹੋਵੇਗਾ ਅਤੇ ਉਸ ਹਰੀ ਦੀ ਅਸੀਂ ਸਾਡੇ ਉੱਤੇ ਇਹ ਕਿਰਪਾ ਕਰੋ, ਸਾਡੇ ਉੱਤੇ ਮਿਹਰ ਕਰੋ ਕਿ ਅਸੀਂ ਹਰ ਵਕਤ ਉਸ ਹਰੀ ਦੀ ਕੀਰਤੀ ਕਰਦੇ ਰਹੀਏ, ਉਸ ਹਰੀ ਦਾ ਜਸ ਵੀ ਕਰਦੇ ਰਹੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਡੂੰਘਾਈ ਦੇ ਨਾਲ ਚੰਗੀ ਤਰ੍ਹਾਂ ਵਿਚਾਰ ਕਰਨਾ ਹੈ ਕਿ ਸ੍ਰੀ ਗੁਰੂ ਰਾਮਦਾਸ ਜੀ ਦੇ ਪਾਸ ਉਹ ਬ੍ਰਹਮ ਗਿਆਨ ਵੀ ਸੀ, ਉਹਨਾਂ ਦੇ ਪਾਸ ਪੂਰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਵੀ ਸਨ, ਉਹਨਾਂ ਦੇ ਅੰਦਰ ਉਹ ਨਾਮ ਦਾ ਪ੍ਰਕਾਸ਼ ਵੀ ਸੀ, ਪਰ ਫਿਰ ਵੀ ਉਹ ਇਸ ਤਰ੍ਹਾਂ ਡੰਡਵਤ ਹੋ ਕੇ ਸ੍ਰੀ ਗੁਰੂ ਅਮਰਦਾਸ ਜੀ ਦੇ ਅੱਗੇ ਬੇਨਤੀਆਂ ਕਰ ਰਹੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਜੀ ਇਸ ਸ਼ਬਦ ਦੇ ਦੁਆਰਾ ਆਪਣੇ ਉੱਤੇ ਬਾਣੀ ਨੂੰ ਢਾਲ ਕੇ ਸਾਨੂੰ ਸਮਝਾ ਰਹੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਸ ਸ਼ਬਦ ਦੇ ਦੁਆਰਾ ਆਪਣੇ ਉੱਪਰ ਬਾਣੀ ਨੂੰ ਢਾਲ ਕੇ ਸਾਨੂੰ ਸਮਝਾ ਰਹੇ ਹਨ ਕਿ ਆਪ ਇੱਕ ਐਸੇ ਪੂਰਨ ਸਤਿਗੁਰੂ, ਕਿ ਆਪ ਵੀ ਜੇਕਰ ਆਪ ਨੂੰ ਵੀ ਐਸੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸਤਿਗੁਰੂ ਬਾਰੇ ਪਤਾ ਲੱਗਦਾ ਹੈ, ਤਾਂ ਤੁਸੀਂ ਵੀ ਉਸ ਨੂੰ ਇਸ ਤਰ੍ਹਾਂ ਡੰਡਵਤ ਹੋ ਕੇ ਦੋਵੇਂ ਹੱਥ ਜੋੜ ਕੇ ਉਸ ਦੇ ਅੱਗੇ ਬੇਨਤੀਆਂ ਕਰੋ। ਸ੍ਰੀ ਗੁਰੂ ਅਮਰਦਾਸ ਜੀ ਆਪਣੇ ਉੱਤੇ ਬਾਣੀ ਢਾਲ ਕੇ ਸਾਨੂੰ ਸਮਝਾ ਰਹੇ ਹਨ ਕਿ ਜੇਕਰ ਆਪ ਜੀ ਨੂੰ ਇੱਕ ਪੂਰਨ ਸਤਿਗੁਰੂ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਬਾਰੇ ਪਤਾ ਲੱਗਦਾ ਹੈ, ਤਾਂ ਆਪ ਵੀ ਉਸ ਦੇ ਅੱਗੇ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਇਸ ਤਰ੍ਹਾਂ ਬੇਨਤੀਆਂ ਕਰੋ। ਹਰ ਕੇ ਜਨ ਸਤਿਗੁਰੂ ਸਤਿਪੁਰਖਾ, ਬਿਨੋ ਕਰੋ ਗੁਰ ਪਾਸ। ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਆਪ ਇਸ ਤਰ੍ਹਾਂ ਬੇਨਤੀ ਕਰੋ ਕਿ ਹਰ ਕੇ ਜਨ ਸਤਿਗੁਰੂ ਸਤਿਪੁਰਖਾ, ਬਿਨੋ ਕਰੋ ਗੁਰ ਪਾਸ, ਕਿ ਹਰੀ ਦੇ ਰੂਪ ਪੂਰਨ ਸਤਿਗੁਰੂ ਜੀ ਸਾਡੇ ਉੱਤੇ ਅਸੀਂ ਤੁਹਾਡੇ ਅੱਗੇ ਬੇਨਤੀਆਂ ਕਰਦੇ ਹਾਂ, ਅਸੀਂ ਤੁਹਾਡੇ ਅੱਗੇ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਤੁਹਾਡੇ ਅੱਗੇ ਬੇਨਤੀਆਂ ਕਰਦੇ ਹਾਂ। ਹਰ ਕੇ ਜਨ ਸਤਿਗੁਰੂ ਸਤਿਪੁਰਖਾ ਬਿਨਉ ਕਰੋ ਗੁਰਪਾਸ। ਅਸੀਂ ਤੁਹਾਡੇ ਅੱਗੇ ਦੋਵੇਂ ਹੱਥ ਜੋੜ ਕੇ ਡੰਡਵਤ ਹੋ ਕੇ ਬੇਨਤੀਆਂ ਕਰਦੇ ਹਾਂ ਕਿ ਅਸੀਂ ਗੰਦਗੀ ਦੇ ਕੀੜੇ ਹਾਂ, ਅਸੀਂ ਗੰਦਗੀ ਦੇ ਕੀੜੇ ਹਾਂ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਸਾਡੇ ਉੱਤੇ ਹੇ ਪੂਰਨ ਸਤਿਗੁਰੂ ਜੀ, ਸਾਡੇ ਉੱਤੇ ਦਇਆ ਕਰੋ, ਸਾਡੇ ਉੱਤੇ ਮਿਹਰ ਕਰੋ, ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਅੰਦਰ ਉਸ ਨਾਮ ਦਾ ਪ੍ਰਕਾਸ਼ ਕਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਅਸੀਂ ਇੱਕ ਪੂਰਨ ਸਤਿਗੁਰੂ ਬਾਰੇ ਆਪਣੇ ਗੁਰੂਆਂ ਤੋਂ ਜਾਣਦੇ ਹਾਂ ਕਿ ਸਾਡੇ ਗੁਰੂ ਸਾਹਿਬ ਜੀ ਇੱਕ ਪੂਰਨ ਸਤਿਗੁਰੂ ਕਿਸ ਨੂੰ ਕਹਿੰਦੇ ਹਨ। 1290 ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਪੂਰਨ ਸਤਿਗੁਰੂ ਉਸ ਨੂੰ ਹੀ ਕਹਿੰਦੇ ਹਨ। ਘਰ ਮਾਹੇ ਘਰ ਦਿਖਾਏ ਦੇ। 1290 ਅੰਗ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ ਪੁਰਖ ਸੁਜਾਨ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਜੋ ਸਾਡੇ ਮੱਥੇ ਉੱਤੇ ਆਪਣਾ ਹੱਥ ਰੱਖ ਕੇ ਉਸੇ ਪਲ ਹੀ ਸਾਨੂੰ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਘਰ ਮਾਹੇ ਘਰ ਦਿਖਾਏ ਦੇ ਸੋ ਸਤਿਗੁਰੂ, ਸੋ ਸਤਿਗੁਰੂ ਪੁਰਖ ਸੁਜਾਨ। ਸ੍ਰੀ ਗੁਰੂ ਨਾਨਕ ਦੇਵ ਜੀ 1290 ਅੰਗ ਤੇ ਲਿਖਦੇ ਹਨ ਕਿ ਜੋ ਸਾਡੇ ਮੱਥੇ ਉੱਤੇ ਹੱਥ ਧਰ ਕੇ ਉਸੇ ਪਲ ਹੀ ਸਾਨੂੰ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ। ਸਤਿਪੁਰਖ ਜਿਨ ਜਾਣਿਆ ਸਤਿਗੁਰੂ ਤਿਸ ਕਾ ਨਾਉ, ਕਿ ਜਿਸ ਨੇ ਆਪ ਉਸ ਈਸ਼ਵਰ ਨੂੰ ਦੇਖਿਆ ਹੈ ਤੇ ਸਾਡੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦਿਖਾ ਦੇਵੇ, ਉਹੀ ਪੂਰਾ ਸਤਿਗੁਰੂ ਹੈ। ਅੱਗੇ 959 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਸੰਤ ਮਿਲਾਇਆ ਮਸਤਕ ਧਰ ਕੇ ਹੱਥ, ਕਿ ਇੱਕ ਪੂਰਾ ਸਤਿਗੁਰੂ ਉਹ ਹੁੰਦਾ ਹੈ ਜੋ ਸਾਡੇ ਮੱਥੇ ਦੇ ਉੱਤੇ ਆਪਣਾ ਹੱਥ ਰੱਖ ਕੇ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਅੱਗੇ 73 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਤਿਗੁਰੂ ਪੁਰਖ ਵਿਖਾਲਿਆ ਮਸਤਕ ਧਰ ਕੇ ਹੱਥ ਜੀਓ। ਸਤਿਗੁਰੂ ਪੁਰਖ ਵਿਖਾਲਿਆ ਮਸਤਕ ਧਰ ਕੇ ਹੱਥ ਜੀਓ, ਕਿ ਸਤਿਗੁਰੂ ਇੱਕ ਪੂਰਨ ਗੁਰੂ, ਇੱਕ ਪੂਰਨ ਸਤਿਗੁਰੂ ਉਹ ਹੁੰਦਾ ਹੈ ਜੋ ਸਾਡੇ ਮੱਥੇ ਦੇ ਉੱਤੇ ਆਪਣਾ ਪਵਿੱਤਰ ਹੱਥ ਰੱਖ ਕੇ ਸਾਨੂੰ ਉਸੇ ਪਲ ਹੀ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਇਹ ਸਾਡੇ ਗੁਰੂਆਂ ਨੇ ਇੱਕ ਪੂਰਨ ਸਤਿਗੁਰੂ ਦੀ ਨਿਸ਼ਾਨੀ ਸਾਨੂੰ ਦੱਸੀ ਹੈ।
ਅੱਗੇ ਸ੍ਰੀ ਗੁਰੂ ਰਾਮਦਾਸ ਜੀ ਸਾਨੂੰ ਰਹਿਰਾਸ ਦੀ ਬਾਣੀ ਦੇ ਦੁਆਰਾ ਹੋਰ ਕੀ ਸਮਝਾ ਰਹੇ ਹਨ। ਰਹਾਉ। ਹਰ ਜਨ ਕੇ ਵੱਡ ਭਾਗ ਵਡੇਰੇ, ਹਰ ਜਨ ਕੇ ਵੱਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਜੋ ਹਰੀ ਦੇ ਸੰਤ ਹੁੰਦੇ ਹਨ, ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਪੂਰੇ ਗੁਰੂ ਹੁੰਦੇ ਹਨ, ਪੂਰੇ ਸਤਿਗੁਰੂ ਹੁੰਦੇ ਹਨ, ਉਹ ਬਹੁਤ ਹੀ ਵੱਡੇ ਭਾਗਾਂ ਵਾਲੇ ਹੁੰਦੇ ਹਨ, ਭਾਵ ਉਹ ਬਹੁਤ ਹੀ ਉੱਚੀ ਅਵਸਥਾ ਵਾਲੇ ਹੁੰਦੇ ਹਨ। ਹਰ ਜਨ ਕੇ ਵੱਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਜਿਨ੍ਹਾਂ ਦੇ ਮਨ ਦੇ ਵਿੱਚ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਹਰ ਵਕਤ ਹੀ ਹਰੀ ਦੀ ਸ਼ਰਧਾ ਤੇ ਹਰੀ ਦੇ ਨਾਮ ਦੀ ਪਿਆਸ ਲੱਗੀ ਰਹਿੰਦੀ ਹੈ। ਹਰ ਹਰ ਨਾਮ ਮਿਲੇ ਤ੍ਰਿਪਤਾਸੇ, ਮਿਲ ਸੰਗਤ ਗੁਣ ਪ੍ਰਗਾਸ। ਉਹਨਾਂ ਤੇਰੇ ਸੰਤਾਂ ਮਹਾਂਪੁਰਖਾਂ ਨੂੰ ਜੇਕਰ ਹਰੀ ਦਾ ਨਾਮ ਮਿਲੇ, ਹਰੀ ਦੇ ਨਾਮ ਦਾ ਸਿਮਰਨ ਕਰਨ, ਤਾਂ ਹੀ ਉਹਨਾਂ ਨੂੰ ਤ੍ਰਿਪਤੀ ਹੁੰਦੀ ਹੈ। ਜੋ ਤੇਰੇ ਜੋ ਹਰੀ ਦੇ ਸੰਤ ਹੁੰਦੇ ਹਨ, ਜੋ ਪੂਰਨ ਸੰਤ, ਪੂਰਨ ਗੁਰੂ, ਪੂਰਨ ਸਤਿਗੁਰੂ ਹੁੰਦੇ ਹਨ, ਉਹਨਾਂ ਨੂੰ ਹਰੀ ਦਾ ਨਾਮ ਜਪ ਕੇ ਹੀ ਤ੍ਰਿਪਤੀ ਮਿਲਦੀ ਹੈ। ਮਿਲ ਸੰਗਤ ਗੁਣ ਪ੍ਰਗਾਸ। ਗੁਰੂ ਰਾਮਦਾਸ ਜੀ ਸਮਝਾਉਂਦੇ ਹਨ ਕਿ ਹੇ ਜੀਵੋ, ਕਿ ਹੇ ਸੰਸਾਰ ਦੇ ਜੀਵੋ, ਤੁਸੀਂ ਵੀ ਇੱਕ ਅਜਿਹੇ ਪੂਰਨ ਗੁਰੂ ਦੀ, ਕਿ ਹੇ ਸੰਸਾਰ ਦੇ ਜੀਵੋ, ਤੁਸੀਂ ਇੱਕ ਅਜਿਹੇ ਪੂਰਨ ਸਤਿਗੁਰੂ ਦੀ ਜੋ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਸ ਦੀ ਸੰਗਤ ਕਰੋ ਤੇ ਆਪਣੇ ਮਨ ਦੇ ਅੰਦਰ ਉਹਨਾਂ ਤੋਂ ਅਤੇ ਆਪਣੇ ਮਨ ਦੇ ਅੰਦਰ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਕਰੋ। ਹਰ ਹਰ ਨਾਮ ਮਿਲੇ ਤ੍ਰਿਪਤਾਸੇ, ਮਿਲ ਸੰਗਤ ਗੁਣ ਪ੍ਰਗਾਸ। ਸਾਡੇ ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਹਰੀ ਦੇ ਜੋ ਜਨ ਹੁੰਦੇ ਹਨ, ਜੋ ਸੰਤ ਹੁੰਦੇ ਹਨ, ਉਹਨਾਂ ਨੂੰ ਹਰੀ ਦਾ ਨਾਮ ਜਪ ਕੇ ਹੀ ਤ੍ਰਿਪਤੀ ਮਿਲਦੀ ਹੈ। ਤੇ ਆਪ ਵੀ ਤੁਸੀਂ ਵੀ, ਕਿ ਆਪ ਇੱਕ ਐਸੇ ਪੂਰਨ ਗੁਰੂ ਦੀ, ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਪੂਰਨ ਗੁਰੂ ਦੀ ਸੰਗਤ ਕਰੋ। ਮਿਲ ਸੰਗਤ ਗੁਣ ਪ੍ਰਗਾਸ, ਤੇ ਉਹਨਾਂ ਤੋਂ ਚੰਗੇ ਗੁਣ ਪ੍ਰਾਪਤ ਕਰੋ ਤੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਹੀ ਉਸ ਪ੍ਰਕਾਸ਼ ਦੇ ਦਰਸ਼ਨ ਕਰੋ। ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨਾ ਪਾਇਆ, ਤੇ ਭਾਗਹੀਣ ਜਮ ਪਾਸ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਜਿਨ੍ਹਾਂ ਨੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸਤਿਗੁਰੂ ਦੀ ਸੰਗਤ ਨਹੀਂ ਕੀਤੀ, ਉਹਨਾਂ ਤੋਂ ਉਹ ਨਾਮ ਦਾ ਖਜ਼ਾਨਾ ਨਹੀਂ ਪ੍ਰਾਪਤ ਕੀਤਾ। ਜਿਨ ਹਰ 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 ਰਸ ਨਾਮ ਨਾ ਪਾਇਆ, ਕਿ ਜਿਨ੍ਹਾਂ ਨੇ ਇੱਕ ਅਜਿਹੇ ਪੂਰਨ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਹਰੀ ਦੇ ਨਾਮ ਦਾ ਖਜ਼ਾਨਾ ਅਜੇ ਤੱਕ ਪ੍ਰਾਪਤ ਨਹੀਂ ਕੀਤਾ, ਤੇ ਭਾਗਹੀਣ ਜਮ ਪਾਸ, ਉਹ ਇਨਸਾਨ ਬਹੁਤ ਹੀ ਮਾੜੇ ਭਾਗਾਂ ਵਾਲੇ ਹਨ, ਉਹ ਜੀਵ ਬਹੁਤ ਹੀ ਮਾੜੇ ਭਾਗਾਂ ਵਾਲੇ ਹਨ। ਤੇ ਭਾਗਹੀਣ ਜਮ ਪਾਸ, ਉਹ ਜੀਵ ਬਹੁਤ ਹੀ ਮਾੜੇ ਭਾਗਾਂ ਵਾਲੇ ਹਨ ਤੇ ਆਖਰ ਨੂੰ ਉਹਨਾਂ ਨੂੰ ਜਮਾਂ ਦੇ ਪਾਸ ਜਾਣਾ ਪੈਣਾ ਹੈ ਤੇ ਉਹਨਾਂ ਨੂੰ 84 ਲੱਖ ਨੀਚ ਗੰਦੀਆਂ ਤੇ ਭਿਆਨਕ ਜੂਨਾਂ ਦਾ ਦੁੱਖ ਵਾਰ-ਵਾਰ ਭੋਗਣਾ ਪੈਣਾ ਹੈ। ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਜਿਨ੍ਹਾਂ ਨੇ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸਤਿਗੁਰੂ ਤੋਂ, ਪੂਰਨ ਸਤਿਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਸ ਹਰੀ ਦੇ ਨਾਮ ਨੂੰ ਅਜੇ ਤੱਕ ਪ੍ਰਾਪਤ ਨਹੀਂ ਕੀਤਾ, ਉਹ ਬਹੁਤ ਹੀ ਮਾੜੇ ਭਾਗਾਂ ਵਾਲੇ ਹਨ ਤੇ ਉਹਨਾਂ ਨੂੰ ਆਖਰ ਨੂੰ ਜਮਾਂ ਦੇ ਪਾਸ ਜਾਣਾ ਪੈਣਾ ਹੈ ਤੇ ਆਖਰ ਨੂੰ ਉਹ 84 ਲੱਖ ਨੀਚ ਜੂਨੀਆਂ ਦੇ ਵਿੱਚ ਹੀ, ਗੰਦੀਆਂ ਜੂਨਾਂ ਦੇ ਵਿੱਚ ਹੀ ਮਰਦੇ ਜੰਮਦੇ ਰਹਿੰਦੇ ਹਨ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧਿਰਗ ਜੀਵੇ ਧਿਰਗ ਜੀਵਾਸ। ਕਿਸੇ ਨੂੰ 100 ਵਾਰ ਫਿੱਟ ਲਾਹਨਤ ਕਹੀਏ ਤਾਂ ਇੱਕ ਸ਼ਬਦ, ਇੱਕ ਧਿਰਗ ਸ਼ਬਦ ਬਣਦਾ ਹੈ। ਕਿਸੇ ਨੂੰ 100 ਵਾਰ ਫਿੱਟ ਲਾਹਨਤ ਪਾਈਏ ਤਾਂ ਇੱਕ ਧਿਰਗ ਸ਼ਬਦ ਬਣਦਾ ਹੈ। ਪਰ ਇਸ ਸ਼ਬਦ ਦੇ ਵਿੱਚ, ਪਰ ਇਸ ਸ਼ਲੋਕ ਦੇ ਵਿੱਚ ਸ੍ਰੀ ਗੁਰੂ ਰਾਮਦਾਸ ਜੀ ਨੇ ਦੋ ਵਾਰ ਧਿਰਗ ਸ਼ਬਦ ਵਰਤਿਆ ਹੈ। ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧਿਰਗ ਜੀਵੇ ਧਿਰਗ ਜੀਵਾਸ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਸਤਿਗੁਰੂ ਦੀ ਸੰਗਤ ਦੇ ਵਿੱਚ ਨਹੀਂ ਆਏ, ਇੱਕ ਅਜਿਹੇ ਪੂਰਨ ਸਤਿਗੁਰੂ ਦੀ ਸੰਗਤ ਦੇ ਵਿੱਚ ਨਹੀਂ ਆਏ, ਉਹਨਾਂ ਦੇ ਜੀਵਨ ਨੂੰ 100-100 ਵਾਰ ਫਿੱਟ ਲਾਹਨਤ ਹੈ। ਉਹਨਾਂ ਦੇ ਜੀਵਨ ਨੂੰ 100-100 ਵਾਰ ਫਿੱਟ ਲਾਹਨਤ ਹੈ। ਧਿਰਗ ਜੀਵੇ ਧਿਰਗੀ ਧਿਰਗ ਜੀਵਾਸ। ਜਿਨ ਹਰਜਨ ਸਤਿਗੁਰੂ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਕਾਸ।
ਅਤੇ ਜਿਨ੍ਹਾਂ ਨੇ ਇੱਕ ਅਜਿਹੇ ਪੂਰਨ ਸਤਿਗੁਰੂ ਦੀ ਸੰਗਤ ਕੀਤੀ ਹੈ, ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕੀਤਾ ਹੈ, ਉਹਨਾਂ ਤੋਂ ਉਹ ਸੱਚਾ ਨਾਮ ਪ੍ਰਾਪਤ ਕੀਤਾ ਹੈ, ਉਸ ਸੱਚੇ ਅੰਮ੍ਰਿਤ ਦੇ ਬਾਰੇ ਜਾਣਿਆ ਹੈ। ਉਹਨਾਂ ਦੇ ਜਿਨ ਹਰਜਨ ਸਤਿਗੁਰ ਸੰਗਤ ਪਾਈ ਤਿਨ ਧੁਰ ਮਸਤਕ ਲਿਖਿਆ ਲਖਾਸ। ਉਹਨਾਂ ਦਾ ਕੋਈ ਧੁਰੋਂ ਹੀ ਚੰਗਾ ਕਰਮ ਲਿਖਿਆ ਹੋਇਆ ਉਹਨਾਂ ਦੇ ਅੱਗੇ ਆ ਜਾਂਦਾ ਹੈ, ਜਿਸ ਕਰਕੇ ਉਹਨਾਂ ਨੂੰ ਇੱਕ ਅਜਿਹੇ ਪੂਰਨ ਸਤਿਗੁਰੂ ਦੀ ਸੰਗਤ ਮਿਲਦੀ ਹੈ। ਜਿਨ ਹਰਜਨ ਸਤਿਗੁਰ ਸੰਗਤ ਪਾਈ ਤਿਨ ਧੁਰ ਮਸਤਕ ਲਿਖਿਆ ਲਖਾਸ ਲਖਾਸ। ਧੰਨ ਧੰਨ ਸਤ ਸੰਗਤ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਚੌਥੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਜੋ ਇੱਕ ਪੂਰੇ ਗੁਰੂ ਸਤਿਗੁਰੂ ਹੁੰਦੇ ਹਨ, ਉਹਨਾਂ ਦੀ ਜੋ ਸਤਸੰਗ ਹੁੰਦੀ ਹੈ, ਉਹਨਾਂ ਦੀ ਜੋ ਸਤ ਸੰਗਤ ਹੁੰਦੀ ਹੈ, ਉਹ ਤਾਂ ਉਸਦੇ ਧੰਨ ਧੰਨ ਕਹੋ, ਉਹ ਸੰਗਤ ਧੰਨ ਧੰਨ ਹੈ। ਭਾਵ ਉਹ ਸੰਗਤ ਬਹੁਤ ਹੀ ਵੱਡੀ ਹੈ, ਭਾਵ ਉਹ ਸੰਗਤ ਬਹੁਤ ਹੀ ਵੱਡੀ ਹੈ, ਉਹ ਸੰਗਤ ਧੰਨ ਧੰਨ ਹੈ। ਜਿਤ ਹਰ ਰਸ ਪਾਇਆ, ਜਿਸ ਸੰਗਤ ਦੇ ਵਿੱਚ ਜਾ ਕੇ ਸਾਨੂੰ ਉਸ ਹਰੀ ਦੇ ਨਾਮ ਰਸ ਦੀ ਪ੍ਰਾਪਤ ਹੁੰਦੀ ਹੈ, ਨਾਮ ਰਸ ਦੀ ਪ੍ਰਾਪਤੀ ਹੁੰਦੀ ਹੈ। ਮਿਲ ਜਨ ਨਾਨਕ ਨਾਮ ਪ੍ਰਗਾਸ। ਤੇ ਜਿਹੇ ਪੂਰਨ ਸੰਤਾਂ ਨੂੰ ਮਿਲ ਕੇ ਅਤੇ ਜਿਹੇ ਪੂਰਨ ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਕੇ ਸਾਡੇ ਮਨ ਦੇ ਅੰਦਰ ਉਸ ਨਾਮ ਦਾ ਪ੍ਰਕਾਸ਼ ਹੁੰਦਾ ਹੈ। ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਗੁਰੂ ਰਾਮਦਾਸ ਜੀ ਕਹਿੰਦੇ ਹਨ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਜੋ ਪੂਰਨ ਗੁਰੂ ਸਤਿਗੁਰੂ ਹੁੰਦੇ ਹਨ, ਉਹਨਾਂ ਦੀ ਸੰਗਤ, ਉਹਨਾਂ ਦੀ ਜੋ ਸਤ ਸੰਗਤ ਹੁੰਦੀ ਹੈ, ਉਹਨਾਂ ਦਾ ਜੋ ਸਤ ਸੰਗ ਹੁੰਦਾ ਹੈ, ਉਹ ਬਹੁਤ ਹੀ ਵੱਡਾ, ਉਹ ਬਹੁਤ ਹੀ ਵਡਭਾਗੀ ਹੁੰਦਾ ਹੈ। ਉਹਨਾਂ ਦਾ ਸਤਸੰਗ ਧੰਨ ਧੰਨ ਹੈ। ਜਿਤ ਹਰ ਰਸ ਪਾਇਆ, ਜਿੱਥੋਂ ਸਾਨੂੰ ਹਰੀ ਦੇ ਨਾਮ ਦੀ ਜੁਗਤੀ ਮਿਲਦੀ ਹੈ। ਮਿਲ ਜਨ ਨਾਨਕ ਨਾਮ ਪ੍ਰਗਾਸ। ਤੇ ਇਹੋ ਜਿਹੇ ਪੂਰੇ ਸੰਤਾਂ ਨੂੰ ਮਿਲ ਕੇ ਹੀ ਸਾਡੇ ਅੰਦਰ ਉਸ ਨਾਮ ਦਾ ਪ੍ਰਕਾਸ਼ ਹੁੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰਨ ਗੁਰੂ ਸਤਿਗੁਰੂ ਦੀ ਸੰਗਤ ਕਰਕੇ ਆਪਣਾ ਜੀਵਨ ਸਦਾ ਵਾਸਤੇ ਸਫਲ ਕਰਨਾ ਹੈ ਅਤੇ 84 ਲੱਖ ਨੀਚ ਤੇ ਭਿਆਨਕ ਅਤੇ 84 ਲੱਖ ਨੀਚ ਭਿਆਨਕ ਤੇ ਗੰਦੀਆਂ ਜੂਨਾਂ ਤੋਂ ਸਦਾ ਵਾਸਤੇ ਮੁਕਤੀ ਪ੍ਰਾਪਤ ਕਰਨੀ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।